ਉਹ ਜ਼ਖਮ ਨਾ ਵਾਹਿਗੁਰੂ ਨੇ ਜਿਹੜਾ ਦਿੱਤਾ ਸੀ ਨਾ, ਉਹ ਭਰ ਗਿਆ। ਇਹ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਵੀ ਹੈ ਜਿਨ੍ਹਾਂ ਨੇ ਕਿਸੇ ਦਾ ਘਰ ਖਾਲੀ ਕਰਨ ਦੀ ਕੋਸ਼ਿਸ਼ ਕੀਤੀ। ਵਿਛੋੜਾ ਬਹੁਤ ਭਿਆਨਕ ਅੱਗ ਆ ਜੀ। ਸ਼ੁਕਲਾ ਸਾਹਿਬ, ਪੁੱਤਾਂ ਦੇ ਵਿਛੋੜਿਆਂ ਦੇ ਵਿੱਚ ਨਾ ਮਾਵਾਂ ਮੈਂ ਪਾਗਲ ਹੋਈਆਂ ਦੇਖੀਆਂ। ਪੁੱਤਾਂ ਦੇ ਵਿਛੋੜਿਆਂ ਦੇ ਵਿੱਚ ਮਾਵਾਂ ਬੂਹੇ ਭੇੜ ਭੇੜ ਕੇ ਰੋਂਦੀਆਂ ਦੇਖੀਆਂ। ਪੁੱਤਾਂ ਦੇ ਵਿਛੋੜਿਆਂ ਦੇ ਵਿੱਚ ਕਬਰਸਤਾਨਾਂ ਦੇ ਵਿੱਚ ਸ਼ਮਸ਼ਾਨਾਂ ਦੀ ਮਿੱਟੀ ਫੋਲਦੀਆਂ ਮੈਂ ਮਾਵਾਂ ਦੇਖੀਆਂ। ਕਹਿੰਦੇ ਭਿਆਨਕ ਤੋਂ ਭਿਆਨਕ ਰੋਗ ਦਾ ਇਲਾਜ ਹੈ ਇਸ ਦੁਨੀਆ ਦੇ ਵਿੱਚ। ਕੈਂਸਰ ਵਰਗੀਆਂ, ਕਿਡਨੀਆਂ ਵਰਗੀਆਂ, ਏਡਜ਼ ਵਰਗੇ ਰੋਗਾਂ ਦਾ ਇਲਾਜ ਹੈ ਜੀ। ਪਰ ਅੱਜ ਤੱਕ ਕਿਸੇ ਵੈਦ ਤੋਂ, ਹਕੀਮ ਤੋਂ, ਕਿਸੇ ਡਾਕਟਰ ਤੋਂ ਕਿਸੇ ਦੇ ਵਿਛੋੜੇ ਦਾ ਇਲਾਜ ਨਹੀਂ ਬਣਿਆ। ਇਹ ਪੂਰਤੀ ਇਕੱਲਾ ਵਾਹਿਗੁਰੂ ਕਰ ਸਕਦਾ ਸੀਗਾ
ਪੁੱਤ ਦੇ
ਪੁੱਤ ਦੇ ਵਿਛੋੜੇ ਦਾ। ਮਹਾਰਾਜ ਕਹਿੰਦੇ ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਾਕਤ ਵਰ ਜਮਦੂਤ, ਇੱਕ ਦੁੱਖ ਰੋਗ ਲੱਗੇ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਇਸ ਰੋਗ ਦੀ ਦਵਾਈ ਹੋਈ ਨਹੀਂ ਕੋਈ। ਪੁੱਤ ਦੇ ਜਾਣ ਪਿੱਛੇ ਮਾਂ ਆਪਣੇ ਆਪ ਨੂੰ ਸੱਖਣੀ ਸਮਝਣੀ। ਕਹਿੰਦੇ ਨਾਰਾਂ ਭਾਵੇਂ ਹੋਵਣ ਪਰੀਆਂ, ਪਹਿਨਣ ਪੱਟ ਹੰਢਾਵਣ ਜਰੀਆਂ, ਨਾਲ ਹੁਸਨ ਦੇ ਡੱਕ ਡੱਕ ਭਰੀਆਂ, ਪੂਰਾ ਕਦੇ ਸ਼ਿੰਗਾਰ ਨਾ ਹੋਵੇ ਜੇ ਗਲ ਲਾਲਾਂ ਦਾ ਹਾਰ ਨਾ ਹੋਵੇ। ਇੰਨੀ ਗੱਲ ਜ਼ਰੂਰ ਆ, ਜਿਹੜਾ ਪਰਿਵਾਰ ਵੀਹ ਪੱਚੀ ਸਾਲ ਅੱਗੇ ਫਿਰਦਾ ਸੀਗਾ ਉਹਨੂੰ ਵੀਹ ਪੱਚੀ ਸਾਲ ਪਿੱਛੇ ਤਾਂ ਮੁੜਨਾ ਪਿਆ, ਕਿਉਂਕਿ ਕਦੋਂ ਉਹਨੇ ਜਵਾ ਬਚਪਨਾ ਆਉਣਾ ਹੈ, ਕਦੋਂ ਉਸ ਬੱਚੇ ਨੇ ਜਵਾਨੀ 'ਚ ਜਾਣਾ ਹੈ।
ਤੇ ਪੋਤਾ ਖਿਡਾਉਣ ਦੀ ਉਮਰ ਸੀਗੀ,
ਹਾਂਜੀ, ਉਹ ਹੁਣ ਤਾਂ ਪੋਤੇ ਖਿਡਾਉਣ ਦੀ ਉਮਰ ਸੀਗੀ। ਲੋਕ ਇਹ ਨਹੀਂ ਕਹਿੰਦੇ ਕਿ ਬਲਕੌਰ ਸਿੰਘ ਦੇ ਘਰ ਨਵਾਂ ਪੁੱਤ ਹੋਇਆ, ਕਹਿੰਦੇ ਨਹੀਂ ਸਿੱਧੂ ਮੂਸੇਵਾਲਾ ਜੰਮਿਆ ਹੈ। ਓਕੇ ਜੀ, ਮੂਸੇਵਾਲਾ ਜੰਮਿਆ। ਇਸ ਕਰਕੇ ਇਹ ਮਹਾਰਾਜ ਦਾ ਸ਼ੁਕਰਾਨਾ ਕਿੰਨਾ ਕੁ ਕਰ ਲਈਏ, ਥੋੜਾ ਹੀ ਥੋੜਾ ਵੀਰੇ। ਵਾਹਿਗੁਰੂ ਜੀ ਨੇ ਜਿਹੜੇ ਛੋਟੇ ਛੋਟੇ ਬੱਚੇ ਨਾਲੇ ਰੋ ਰੋ ਕੇ ਰੱਬ ਅੱਗੇ ਅਰਦਾਸਾਂ ਕਰਦੇ, ਰੱਬਾ ਤੂੰ ਸਾਡਾ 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 ਤੂੰ ਸਿੱਧੂ ਕਿਉਂ ਖੋਹ ਲਿਆ?
ਕੁਦਰਤ ਨੂੰ ਨਿਆਉਣਾ।
ਮੈਂ ਤਾਂ ਕਹਿੰਦਾ ਉਹਨਾਂ ਛੋਟੇ ਛੋਟੇ ਬੱਚਿਆਂ ਦੀਆਂ ਅਰਦਾਸਾਂ ਹੀ ਲੱਗੀਆਂ ਜਿੱਥੇ ਕੁਦਰਤ ਨੂੰ ਝੁਕਣਾ ਪੈ ਗਿਆ ਦੁਬਾਰਾ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੀ ਹਾਂ, ਅਗਰ ਕੁਦਰਤ ਚਾਹੇ ਤਾਂ ਬਹੁਤ ਕੁਝ ਹੋ ਸਕਦਾ ਹੈ। ਇਸੇ ਤਰ੍ਹਾਂ ਦਾ ਇੱਕ ਕ੍ਰਿਸ਼ਮਾ ਵੇਖਣ ਨੂੰ ਮਿਲਿਆ ਹੈ। ਸਿੱਧੂ ਮੂਸੇਵਾਲਾ ਦਾ ਛੋਟਾ ਵੀਰ ਜਿਹੜਾ ਹੈ ਉਹ ਇਸ ਦੁਨੀਆ ਦੇ ਵਿੱਚ ਆਉਂਦਾ, ਕਿਉਂਕਿ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਉਹਦੇ ਚਾਹਣ ਵਾਲਿਆਂ ਦੀਆਂ ਜਿਸ ਤਰ੍ਹਾਂ ਦੀਆਂ ਅਰਦਾਸਾਂ ਸੀਗੀਆਂ ਤਾਂ ਉਸਨੇ ਮੈਨੂੰ ਲੱਗਦਾ ਹੈ ਰੱਬ ਨੂੰ ਵੀ ਝੁਕਣ ਲਈ ਮਜਬੂਰ ਕਰ ਦਿੱਤਾ। ਇਸ ਤੇ ਗੱਲਬਾਤ ਕਰਦੇ ਹਾਂ, ਮੇਰੇ ਨਾਲ ਭਾਈ ਸਾਹਿਬ ਭਾਈ ਸੁਖਵੀਰ ਸਿੰਘ ਅੰਦੋਲਿਆਂ ਵਾਲੇ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਮੈਂ ਠੀਕ ਕਿਹਾ ਵੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ?
ਇਸ ਇਸ ਤੋਂ ਵੱਧ ਕੇ ਸਾਡੇ ਪੰਜਾਬੀਆਂ ਨੂੰ ਤੇ ਵਰਲਡ ਨਿਵਾਸੀਆਂ ਨੂੰ, ਜਿੱਥੇ ਜਿੱਥੇ ਵੀ ਕਿਤੇ ਪੰਜਾਬੀ ਵੱਸਦਾ ਹੈ, ਹਰ ਭਾਸ਼ਾ ਦਾ ਵੀਰ ਭਾਈ ਭੈਣ ਉਸ ਸਰਦਾਰ ਨੂੰ ਪਿਆਰ ਕਰਦਾ ਸੀਗਾ। ਹਾਂਜੀ, ਉਹ ਪਿਛਲੇ ਸਮੇਂ ਦੇ ਵਿੱਚੋਂ ਸਾਡੇ ਸਾਰਿਆਂ ਦੇ ਅੱਖਾਂ ਤੋਂ ਉਹਲੇ ਹੋ ਗਿਆ।
ਨੌਜਵਾਨਾਂ ਦੇ ਜਾਂ ਬਜ਼ੁਰਗਾਂ ਦੇ ਅੱਖਾਂ ਵਿੱਚੋਂ ਅੱਥਰੂ ਆਉਣੇ ਸੀ, ਦੇਖੇ ਗਿਆ ਛੋਟੇ ਛੋਟੇ ਬੱਚੇ ਰੋਂਦੇ ਸੀਗੇ, ਸਾਡਾ ਸਿੱਧੂ ਕਿੱਥੇ ਚਲਿਆ ਗਿਆ। ਵਾਹਿਗੁਰੂ ਨੇ ਉਹਨਾਂ ਲੋਕਾਂ ਦੀਆਂ ਅਰਦਾਸਾਂ ਸੁਣੀਆਂ ਜਿੰਨਾ ਜਿਹੜੇ ਲੋਕ ਕਈ ਬੱਚਿਆਂ ਨੇ ਕਈ ਕਈ ਦਿਨ ਰੋਟੀ ਨਹੀਂ ਖਾਧੀ ਉਹਨਾਂ ਦਿਨਾਂ 'ਚ ਜਦੋਂ ਸਿੱਧੂ ਸਾਹਿਬ ਤੇ ਹਮਲਾ ਹੋਇਆ, ਬੱਚੇ ਅਰਦਾਸਾਂ ਕਰਦੇ ਮੈਂ ਦੇਖੇ ਆ। ਤੇ ਮਹਾਰਾਜ ਨੇ ਇੰਨੀ ਨੇੜੇ ਹੋ ਕੇ ਸੁਣੀ ਆ ਬਈ ਬਾਪੂ ਬਲਕੌਰ ਸਿੰਘ, ਮਾਤਾ charan kaur ਦੇ ਘਰ ਦੇ ਵਿੱਚ ਦੁਬਾਰਾ ਫਿਰ ਖੁਸ਼ੀ ਆਈ ਹੈ। ਇਸ ਤੋਂ ਬਾਅਦ ਕਿ ਖੁਸ਼ੀ ਕਿਹੜੀ ਹੈ? ਐਂ ਕਹਿ ਲਓ ਇੱਕ ਘਰ 'ਚ ਖੁਸ਼ੀ ਨਹੀਂ ਆਈ, ਪੂਰੇ ਵਰਲਡ ਵਿੱਚ ਖੁਸ਼ੀ ਆਈ ਹੈ। ਹਾਂਜੀ, ਹਰੇਕ ਦਾ ਚਿਹਰਾ ਮੁਸਕਰਾਇਆ ਹੈ ਖੁਸ਼ੀਆਂ ਨਾਲ। ਉਹ ਜ਼ਖਮ ਨਾ ਵਾਹਿਗੁਰੂ ਨੇ ਜਿਹੜਾ ਦਿੱਤਾ ਸੀ ਨਾ, ਉਹ ਭਰ ਗਿਆ। ਇਹ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਵੀ ਹੈ ਜਿਨ੍ਹਾਂ ਨੇ ਕਿਸੇ ਦਾ ਘਰ ਖਾਲੀ ਕਰਨ ਦੀ ਕੋਸ਼ਿਸ਼ ਕੀਤੀ, ਹਨਾ ਜੀ। ਪਰ ਵਿਛੋੜਾ ਬਹੁਤ ਭਿਆਨਕ ਅੱਗ ਆ ਜੀ। ਸ਼ੁਕਲਾ ਸਾਹਿਬ, ਪੁੱਤਾਂ ਦੇ ਵਿਛੋੜਿਆਂ ਦੇ ਵਿੱਚ ਨਾ ਮਾਵਾਂ ਮੈਂ ਪਾਗਲ ਹੋਈਆਂ ਦੇਖੀਆਂ। ਪੁੱਤਾਂ ਦੇ ਵਿਛੋੜਿਆਂ ਦੇ ਵਿੱਚ ਮਾਵਾਂ ਬੂਹੇ ਭੇੜ ਭੇੜ ਕੇ ਰੋਂਦੀਆਂ ਦੇਖੀਆਂ। ਪੁੱਤਾਂ ਦੇ ਵਿਛੋੜਿਆਂ ਦੇ ਵਿੱਚ ਕਬਰਸਤਾਨਾਂ ਦੇ ਵਿੱਚ ਸ਼ਮਸ਼ਾਨਾਂ ਦੀ ਮਿੱਟੀ ਫੋਲਦੀਆਂ ਮੈਂ ਮਾਵਾਂ ਦੇਖੀਆਂ। ਕਹਿੰਦੇ ਭਿਆਨਕ ਤੋਂ ਭਿਆਨਕ ਰੋਗ ਦਾ ਇਲਾਜ ਹੈ ਇਸ ਦੁਨੀਆ ਦੇ ਵਿੱਚ। ਕੈਂਸਰ ਵਰਗੀਆਂ, ਕਿਡਨੀਆਂ ਵਰਗੀਆਂ, ਏਡਜ਼ ਵਰਗੇ ਰੋਗਾਂ ਦਾ ਇਲਾਜ ਹੈ ਜੀ। ਪਰ ਅੱਜ ਤੱਕ ਕਿਸੇ ਵੈਦ ਤੋਂ, ਹਕੀਮ ਤੋਂ, ਕਿਸੇ ਡਾਕਟਰ ਤੋਂ ਕਿਸੇ ਦੇ ਵਿਛੋੜੇ ਦਾ ਇਲਾਜ ਨਹੀਂ ਬਣਿਆ। ਇਹ ਪੂਰਤੀ ਇਕੱਲਾ ਵਾਹਿਗੁਰੂ ਕਰ ਸਕਦਾ ਸੀਗਾ
ਪੁੱਤ ਦੇ ਵਿਛੋੜੇ ਦਾ।
ਪੁੱਤ ਦੇ ਵਿਛੋੜੇ ਦਾ। ਮਹਾਰਾਜ ਕਹਿੰਦੇ ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਾਕਤ ਵਰ ਜਮਦੂਤ, ਇੱਕ ਦੁੱਖ ਰੋਗ ਲੱਗੇ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਇਸ ਰੋਗ ਦੀ ਦਵਾਈ ਹੋਈ ਨਹੀਂ ਕੋਈ। ਹਾਂਜੀ, ਇਸ ਰੋਗ ਦੀ ਦਵਾਈ ਹੋਈ ਨਹੀਂ ਕੋਈ। ਇਹ ਤਾਂ ਉਹਦੀ ਜਿਹੜੀ ਪੂਰਤੀ ਆ, ਉਹ ਘਾਟਾ ਸੀਗਾ ਜਿਹੜਾ ਪੁੱਤ ਦੇ ਜਾਣ ਪਿੱਛੇ ਵਿਹੜਾ ਸੁੰਨਾ ਲੱਗਣਾ, ਪੁੱਤ ਦੇ ਜਾਣ ਪਿੱਛੇ ਮਾਂ ਆਪਣੇ ਆਪ ਨੂੰ ਸੱਖਣੀ ਸਮਝਣੀ। ਕਹਿੰਦੇ ਨਾਰਾਂ ਭਾਵੇਂ ਹੋਵਣ ਪਰੀਆਂ, ਪਹਿਨਣ ਪੱਟ ਹੰਢਾਵਣ ਜਰੀਆਂ, ਨਾਲ ਹੁਸਨ ਦੇ ਡੱਕ ਡੱਕ ਭਰੀਆਂ, ਪੂਰਾ ਕਦੇ ਸ਼ਿੰਗਾਰ ਨਾ ਹੋਵੇ ਜੇ ਗਲ ਲਾਲਾਂ ਦਾ ਹਾਰ ਨਾ ਹੋਵੇ। ਹਾਂਜੀ, ਉਹ ਉਹ ਜਿਹੜਾ ਹਾਰ ਸੀ ਨਾ ਮਹਾਰਾਜ ਨੇ ਫੇਰ ਪਰੋਇਆ। ਪਰ ਹਾਂ, ਇੰਨੀ ਗੱਲ ਜ਼ਰੂਰ ਆ, ਜਿਹੜਾ ਪਰਿਵਾਰ ਵੀਹ ਪੱਚੀ ਸਾਲ ਅੱਗੇ ਫਿਰਦਾ ਸੀਗਾ ਉਹਨੂੰ ਵੀਹ ਪੱਚੀ ਸਾਲ ਪਿੱਛੇ ਤਾਂ ਮੁੜਨਾ ਪਿਆ, ਕਿਉਂਕਿ ਕਦੋਂ ਉਹਨੇ ਜਵਾ ਬਚਪਨਾ ਆਉਣਾ ਹੈ, ਕਦੋਂ ਉਸ ਬੱਚੇ ਨੇ ਜਵਾਨੀ 'ਚ ਜਾਣਾ।
ਹਾਂ, ਤਾਂ ਪੋਤਾ ਖਿਡਾਉਣ ਦੀ ਉਮਰ ਸੀਗੀ।
ਹਾਂਜੀ, ਉਹ ਹੁਣ ਤਾਂ ਪੋਤੇ ਖਿਡਾਉਣ ਦੀ ਉਮਰ ਸੀਗੀ, ਹੈ ਨਾ। ਪਰ ਚਲੋ ਫਿਰ ਵੀ ਜਿਹੜੀ ਉਸ ਹਿਰਦੇ ਦੇ ਵਿੱਚ ਬਾਪੂ ਬਲਕੌਰ ਸਿੰਘ ਹਰ ਜਗ੍ਹਾ ਤੇ ਬੋਲਦਾ ਤਾਂ ਮੇਰੇ ਪੁੱਤ ਦਾ ਕਸੂਰ ਤੇ ਦੱਸ ਦਿਓ ਕੀ ਆ, ਬੋਲਦਾ ਸੀ ਨਾ ਉਹ, ਉਹਦੀ ਅਕਸਰ ਵੀਡੀਓ ਆਉਂਦੀ ਰਹਿੰਦੀ।
ਹਾਂ,
ਮੈਂ ਸਿੱਧੂ ਮੂਸੇਵਾਲੇ ਨੂੰ ਕਦੇ ਦੇਖਿਆ ਨਹੀਂ ਹੈ, ਮੈਂ ਜ਼ਿਆਦਾ ਸੁਣਿਆ ਨਹੀਂ ਕਿਤੇ, ਪਰ ਉਹਦੇ 'ਚ ਇੱਕ ਖਾਸੀਅਤ ਦੇਖੀ ਆ ਵੀ ਉਹ ਬੰਦੇ ਨੇ ਜਿਹੜੀ ਪੱਗ ਆ ਨਾ ਪੱਗ, ਇਹਨੂੰ ਵਰਲਡ ਤੱਕ ਲੈ ਕੇ ਗਿਆ। ਕਦੇ ਉਸ ਬੰਦੇ ਨੇ ਅਸ਼ਲੀਲ ਨਹੀਂ ਗਾਇਆ ਤੇ ਕਦੇ ਉਸ ਬੰਦੇ ਨੇ, ਜਦੋਂ ਕਹਿੰਦੇ ਨਾ, ਜਦੋਂ ਨਾ ਕੋਈ ਬੰਦਾ ਚਲੇ ਜਾਂਦਾ, ਉਹਦੀ ਕਦਰ ਨਾ ਬਾਅਦ ਚ ਪਤਾ ਲੱਗਦੀ ਆ।
ਇਹ ਸਾਡੇ
ਜੋ ਉਹਨੇ ਗਾਇਆ ਸੱਚ ਗਾਇਆ, ਉਹਨੂੰ ਉਹਦੇ ਉਹਦੇ ਬੋਲਣ ਨੂੰ ਲੋਕ ਰੱਬ ਦੀ ਬਾਣੀ ਵਾਂਗੂ ਮੰਨਦੇ ਆ। ਹਾਂਜੀ, ਉਹ ਘਾਟਾ ਸੀਗਾ। ਬਹੁਤ ਦੁਨੀਆ ਆਉਂਦੀ ਆ, ਬਹੁਤ ਜਾਂਦੀ ਆ, ਬਹੁਤ ਚੰਗੇ ਲੋਕ ਮਰਦੇ ਆ, ਬਹੁਤ ਮਾੜੇ ਮਰਦੇ ਆ, ਪਰ ਉਦੋਂ ਤੋਂ ਲੈ ਕੇ ਅੱਜ ਤੱਕ ਦੁਨੀਆ ਉਹਨੂੰ ਰੋਂਦੀ ਸੀ। ਅੱਜ ਤੱਕ ਅੱਜ ਤੱਕ ਉਸ ਗਾਇਕ ਦੀਆਂ, ਪੰਜਾਬ ਦੇ ਪੁੱਤ ਦੀਆਂ ਤਸਵੀਰਾਂ ਵਿਕਦੀਆਂ।